ਹੁਣ ਖੱਜਲ ਖੁਆਰੀ ਹੋਵੇਗੀ ਖਤਮ, ਤਹਿਸੀਲ ਦੇ ਕੰਮ ਹੋਇਆ ਕਰਨਗੇ ਪੰਦਰਾਂ ਵੀਹ ਮਿੰਟ ਵਿੱਚ। ਬਠਿੰਡਾ ਡੀਸੀ ਵੱਲੋਂ ਅੱਜ ਤਹਿਸੀਲ ਕੰਪਲੈਕਸ ਦਾ ਦੌਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਪਿਛਲੇ ਦਿਨੀਂ ਆਨਲਾਈਨ ਰਜਿਸਟਰੀਆਂ ਕਰਵਾਉਣ ਦਾ ਸਾਫਟਵੇਅਰ ਲਾਂਚ ਕੀਤਾ ਸੀ, ਜਿਸ ਨੂੰ ਲੈ ਕੇ ਅੱਜ ਫਿਰ ਦੌਰਾ ਕੀਤਾ ਗਿਆ ਹੈ। ਪਹਿਲਾਂ ਇੱਥੇ ਇੱਕ ਰਜਿਸਟਰਾਰ ਹੁੰਦਾ ਸੀ, ਹੁਣ ਦੋ ਰਜਿਸਟਰਾਰ ਬੈਠਣਗੇ, ਇੱਕ ਵਕੀਲ ਅਤੇ ਇੱਕ ਰੈਵਨਿਊ ਅਫਸਰ ਬੈਠੇਗਾ। ਉਹ ਪਹਿਲਾਂ ਸਾਰੇ ਕਾਗਜ਼ਾਤ ਚੈੱਕ ਕਰਕੇ ਦੱਸਣਗੇ ਅਤੇ ਕਾਗਜ਼ਾਤ ਪੂਰੇ ਹੋਣ ਤੋਂ ਬਾਅਦ ਕਾਗਜ਼ਾਤ ਔਨਲਾਈਨ ਕੀਤੇ ਜਾਣਗੇ। ਵਿਅਕਤੀ ਆਪਣੇ ਘਰੋਂ ਜਾਂ ਕਿਸੇ ਕੈਫੇ ਤੋਂ ਵੀ ਆਨਲਾਈਨ ਕਰਵਾ ਸਕਦਾ ਹੈ। ਉਸ ਤੋਂ ਬਾਅਦ ਜਦ ਵੀ ਵਿਅਕਤੀ ਤਹਿਸੀਲ ਵਿੱਚ ਆਵੇਗਾ ਤਾਂ ਪੰਦਰਾਂ ਵੀਹ ਮਿੰਟਾਂ ਵਿੱਚ ਰਜਿਸਟਰੀ ਆਦਿ ਕੰਮ ਹੋ ਜਾਇਆ ਕਰਨਗੇ। ਇਸ ਤਰ੍ਹਾਂ ਨਾਲ ਉਹਨਾਂ ਦਾ ਸਮਾਂ ਵੀ ਬਚੇਗਾ ਅਤੇ ਖੱਜਲ ਖੁਆਰੀ ਤੋਂ ਵੀ ਬਚਣਗੇ। ਇਸ ਨਾਲ ਰਿਸ਼ਵਤਖੋਰੀ ਨੂੰ ਵੀ ਠੱਲ੍ਹ ਪਵੇਗੀ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਲੋਕ ਵੀ ਸਾਡਾ ਸਹਿਯੋਗ ਦੇਣ, ਇਸ ਨਾਲ ਬਹੁਤ ਜ਼ਿਆਦਾ ਕੰਮ ਜਿਹੜੇ ਸੁਖਾਲੇ ਹੋ ਜਾਣਗੇ ਅਤੇ ਰਿਸ਼ਵਤਖੋਰੀ ਨੂੰ ਵੀ ਠੱਲ੍ਹ ਪਵੇਗੀ।
ਸਰ, ਤਹਿਸੀਲ ਦੀ ਵੀ ਵਿਜ਼ਿਟ ਕੀਤੀ ਗਈ ਸੀ ਅਧਿਕਾਰੀਆਂ ਵੱਲੋਂ, ਕੀ ਇਸ ਤਰ੍ਹਾਂ ਦਾ ਕੰਮਕਾਰ ਚੱਲ ਰਿਹਾ, ਕੀ ਇਹਦਾ ਪ੍ਰਪੋਜ਼ਲ ਹੈ?
ਦੇਖੋ, ਇਹ ਜਿਹੜਾ ਤਹਿਸੀਲ ਹੈ, ਇੱਥੇ ਤੁਹਾਨੂੰ ਅ, ਯਾਦ ਹੋਏਗਾ ਕਿ ਕੁਝ ਦਿਨ ਪਹਿਲਾਂ ਆਪਾਂ ਸੌਫਟ ਲਾਂਚ ਕੀਤਾ ਸੀ ਅ, ਜਿਹੜਾ ਈ ਰਜਿਸਟ੍ਰੇਸ਼ਨ ਆਪਣਾ ਸਿਸਟਮ ਹੈ, ਆਨਲਾਈਨ ਰਜਿਸਟ੍ਰੇਸ਼ਨ ਦਾ ਪੋਰਟਲ ਹੈ। ਉਹਦੇ ਵਿੱਚ ਹੁਣ ਇੱਥੇ ਦੋ ਸਬ ਰਜਿਸਟਰਾਰ ਨੇ, ਪਹਿਲੇ ਇੱਕ ਹੁੰਦਾ ਸੀ, ਹੁਣ ਦੋ ਸਬ ਰਜਿਸਟਰਾਰ ਨੇ, ਇੱਕ ਵੱਖਰਾ ਡੀਡ ਰਾਈਟਰ ਦਾ ਕਾਰਨਰ, ਦੋ ਡੀਡ ਰਾਈਟਰਸ ਨੇ, ਇੱਕ ਵਕੀਲ ਹੈ ਜਿਹੜਾ ਕਿ ਲੋਕਾਂ ਨੂੰ ਗਾਈਡ ਕਰਦਾ ਹੈ, ਇੱਕ ਰੈਵਨਿਊ ਦਾ ਅਫਸਰ ਹੈ ਜਿਹੜਾ ਚੈੱਕ ਕਰਦਾ ਹੈ ਕਿ ਉਹਨਾਂ ਦੇ ਡਾਕੂਮੈਂਟਸ ਵਗੈਰਾ ਜਿਹੜਾ ਹੈਗਾ ਉਹ ਪ੍ਰਾਪਰਟੀ ਦੀ ਡਿਟੇਲ ਸਹੀ ਪਾਈ ਹੈ। ਤੇ ਉਹਨਾਂ ਨੂੰ ਫੈਸਿਲਿਟੇਟ ਕਰਨ ਦੇ ਵਾਸਤੇ ਇਹ ਸਰਕਾਰ ਦਾ ਇੱਕ ਨਵਾਂ ਉਪਰਾਲਾ ਹੈ। ਇਹਦੇ ਵਿੱਚ ਇਹ ਵੀ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਉਹ ਆਨਲਾਈਨ ਆਪਣੀ ਜਿਤਨੇ ਵੀ ਉਹਦੇ ਡਾਕੂਮੈਂਟਸ ਹੈ ਉਹ ਇੱਕ ਵਾਰ ਸਬਮਿਟ ਕਰ ਲਵੇ ਤੇ ਉਹ ਪਹਿਲਾਂ ਸਬ ਰਜਿਸਟਰਾਰ ਉਹਨੂੰ ਚੈੱਕ ਕਰਕੇ ਉਹਨੂੰ ਓਕੇ ਕਰੂਗਾ। ਉਸ ਤੋਂ ਬਾਅਦ ਉਹ ਫੀ ਵਗੈਰਾ ਭਰ ਕੇ ਉਹਦੀ ਅਪਾਇੰਟਮੈਂਟ ਲੈ ਸਕਦਾ ਹੈ। ਉਹਦੇ ਨਾਲ ਇੱਕ ਇਹ ਕਿ ਪਹਿਲਾਂ ਲੋਕ ਫੀ ਭਰ ਦਿੰਦੇ ਸੀ, ਉਹਦੇ ਬਾਅਦ ਫਿਰ ਰਜਿਸਟਰੀ ਨਹੀਂ ਹੋ ਪਾਉਂਦੀ ਸੀ ਕੁਝ ਕਮੀਆਂ ਕਰਕੇ, ਤਾਂ ਉਹ ਪੈਸਾ ਫਸ ਜਾਂਦਾ ਸੀ, ਬਾਅਦ ਵਿੱਚ ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਰੀਫੰਡ ਕਰਾਉਣਾ ਪੈਂਦਾ ਸੀ। ਹੁਣ ਉਹ ਵਾਲਾ ਪੰਗਾ ਉਹਨਾਂ ਦੇ ਵਾਸਤੇ ਨਹੀਂ ਹੋਏਗਾ। ਤੇ ਨਾਲ ਹੀ ਹੁਣ ਜੇ ਇੱਕ ਵਾਰ ਸਬ ਰਜਿਸਟਰਾਰ ਨੂੰ ਆਨਲਾਈਨ, ਉਹਨਾਂ ਨੂੰ ਖੁਦ ਆਉਣ ਦੀ ਲੋੜ ਨਹੀਂ ਹੈ। ਇੱਕ ਵਾਰ ਜਦ ਆਨਲਾਈਨ ਹੋ ਗਿਆ, ਭਾਵੇਂ ਉਹ ਘਰ ਤੋਂ ਕਰ ਲੈਣ, ਭਾਵੇਂ ਉਹ ਕਿਤੇ ਵੀ ਕਰ ਲੈਣ, ਆਪਣੇ ਅ, ਮ, ਬੇਟਾ ਜਿਹੜਾ ਕੋਈ ਆਨਲਾਈਨ ਕਰਦਾ ਜਾਂ ਖੁਦ ਖੁਦ ਜਿਹੜਾ ਸਕਸ਼ਮ ਹੈ ਉਹ ਵੀ ਆਨਲਾਈਨ ਸਬਮਿਟ ਕਰ ਸਕਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਚੈੱਕ ਹੋਣ ਤੋਂ ਬਾਅਦ ਜਦੋਂ ਵੀ ਦੁਬਾਰਾ ਆਉਣਗੇ, ਉਹ ਪੰਦਰਾਂ ਵੀਹ ਮਿੰਟਾਂ ਵਿੱਚ ਉਹਨਾਂ ਦੀ ਰਜਿਸਟਰੀ ਕੰਪਲੀਟ ਹੋ ਕੇ ਅਪਾਇੰਟਡ ਟਾਈਮ ਤੇ ਉਹ ਕੰਪਲੀਟ ਹੋ ਜਾਏ। ਇਹਦੇ ਨਾਲ ਸਰ ਜਿਹੜੇ ਪਬਲਿਕ ਹੈ, ਉਹਨਾਂ ਦੀ ਖੱਜਲ ਖੁਆਰੀ ਖਤਮ ਹੋਏਗੀ, ਕਰਪਸ਼ਨ ਤੇ ਜਿਹੜੀ ਹੈਗੀ ਹੈ ਉਹ ਠੱਲ ਪਏਗੀ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਸ ਪ੍ਰੋਸੈਸ ਨੂੰ ਅ, ਸ- ਅ, ਜਿਹੜਾ ਹੈਗਾ ਸਕਸੈਸਫੁਲ ਬਣਾਉਣ ਦੇ ਵਾਸਤੇ ਅ, ਸਰਕਾਰ ਦੇ ਨਾਲ ਰਹੋ, ਐਡਮਿਨਿਸਟ੍ਰੇਸ਼ਨ ਦੇ ਨਾਲ ਸਪੋਰਟ ਕਰੋ, ਤਾਂ ਜੋ ਜਿਹੜਾ ਹੈਗਾ ਇੱਕ ਬਹੁਤ ਵੱਡਾ ਇੱਕ ਉਪਰਾਲਾ ਹੈ ਤੇ ਇਹਨੂੰ ਆਪਾਂ ਜਿਹੜਾ ਹੈਗਾ ਸਕਸੈਸਫੁਲ ਕਰ ਪਾਈਏ। Thank you.